ਫਤਿਹ ਵੀਰ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਫਤਿਹਵੀਰ ਸਿੰਘ, ਕੀ ਹਾਲ ਆ?
ਵਧੀਆ।
ਠੀਕ ਆ। ਫਤਿਹਵੀਰ ਸਿੰਘ ਸਕੂਲੋਂ ਆ ਗਏ?
ਆ ਗਏ।
ਤੇ ਫਤਿਹਵੀਰ ਸਿੰਘ ਨੂੰ ਸਾਰੇ ਦੋਸਤ ਕੀ ਕਹਿੰਦੇ?
ਸਾਰੇ ਦੋਸਤ ਕਹਿੰਦੇ, ਓਏ ਮੈਂ ਕਿੰਨੀ ਵਧੀਆ ਵਲੌਗ ਬਣਾਉਂਦਾ।
ਓਏ ਹੋਏ ਹੋਏ, ਇਹਨੂੰ ਕਿਤੇ ਦੋਸਤ ਮਿਲੇ ਹੋਣੇ ਆ ਇਹਦੇ ਸਕੂਲੇ, ਜਿੱਦਾਂ ਵੱਡੇ ਬੱਚੇ। ਮੈਨੂੰ ਆਉਂਦਿਆਂ ਕਹਿੰਦਾ, ਪਾਪਾ, ਮੈਨੂੰ ਸਾਰੇ ਵੱਡੇ ਦੋਸਤ ਕਹਿੰਦੇ, ਓਏ ਫਤਿਹ, ਤੂੰ ਕਿੰਨੇ ਵਧੀਆ ਬਲੌਗ ਬਣਾਉਂਦਾ। ਇਹ ਸਾਡਾ ਵਲੌਗਰ ਹੋ ਗਿਆ, ਆਪੇ ਹੀ ਦੱਸਣ ਡਿਆ ਮੈਨੂੰ ਸਾਰੀਆਂ ਹੀ ਗੱਲਾਂ। ਤੇ ਹੁਣ ਆਉਂਦੇ ਇਹਨੇ ਮੰਗੀਆਂ ਵਾ ਕੈਂਡੀਆਂ। ਤੇ ਪਹਿਲਾਂ ਚੜ੍ਹਦੇ ਹੀ ਨਾ ਮੋਪੜ- ਅਹ ਮੋਟਰਸਾਈਕਲ ਦੇ ਉੱਤੇ ਚੜ੍ਹਦਿਆਂ ਕਹਿੰਦਾ, ਪਾਪਾ, ਸਾਡੇ ਘਰ ਸ਼ੇਰਾ ਆ ਗਿਆ ਵਾ। ਤੇ ਮੈਂ ਕਿਹਾ, ਨਹੀਂ, ਹਲੇ ਨਹੀਂ ਆਇਆ, ਆ ਜਾਣਾ ਉਹਨੇ। ਤੇ ਉਹਨੇ ਮੈਨੂੰ ਗੱਡੀ ਲੈ ਕੇ ਦੇਣੀ ਆ। ਮੈਂ ਕਿਹਾ, ਆਹੋ ਲੈ ਦੇਣੀ, ਕਿਹਾ ਆਹੋ ਲੈ ਕੇ ਦੇਣੀ ਆ। ਤੇ ਇਹ ਫਤਿਹ ਨੂੰ ਉਡੀਕ ਹੋਣ ਡਈ ਆਪਣੇ ਚਾਚੂ ਦੀ, ਨਾਲੇ ਤੇ ਨਾਲੇ ਖਾਣ ਡਿਆ। ਆਉਂਦਿਆਂ ਹੀ ਕਹਿੰਦਾ, ਮੈਨੂੰ ਕੈਂਡੀ ਦੇ ਦਿਓ। ਹੁਣ ਇਹ ਕਿੰਨੇ ਦਿਨ ਹੋ ਗਏ ਨਾ ਇਹਨੂੰ ਬਿਸਕੁਟ ਲੈ ਕੇ ਦਿੱਤੇ ਤੇ ਨਾ ਕੁਝ ਹੋਰ ਹੈਂ, ਤੇ ਉਹਦੇ ਕਰਕੇ। ਤੇ ਚਲੋ ਓਕੇ, ਫਿਰ ਹੁਣ ਇਹਨੇ ਖਾਣਾ ਰਾਸ਼ਨ ਪਾਣੀ। ਇਹਦਾ ਆਇਆ ਵਾ ਚਾਚੂ ਸ਼ੇਰਾ ਤੇ ਵੇਖਣ ਡਿਆ ਵਾ, ਹਿਸਾਬ ਕਿਤਾਬ ਲਾਉਣ ਡਿਆ ਵਾ ਵੀ ਕੌਣ ਆਇਆ ਵਾ, ਕਿੱਥੇ ਆ, ਕੌਣ ਆ, ਕਿੱਥੇ ਆ। ਫਿਰ ਜੱਫੀ ਪਾ ਲਾ, ਬੱਛੀ ਤੇ ਪਾ ਬੱਛੀ। ਸਤਿ ਸ੍ਰੀ ਅਕਾਲ ਤੇ ਬੁਲਾ ਫਤਿਹ, ਸਤਿ ਸ੍ਰੀ ਅਕਾਲ ਬੁਲਾ ਫਤਿਹ। ਤੇ ਆ ਆਇਆ ਫਤਿਹ ਦਾ ਚਾਚੂ।
ਆ ਜਾ, ਆ ਜਾ, ਆ ਜਾ, ਭੱਜ ਗਿਆ।
ਤੇ ਹੈ ਨਹੀਂ ਲਾਗੇ ਲੱਗਦਾ, ਜਦੋਂ ਕੋਈ ਨਵਾਂ ਨਵਾਂ ਆਵੇ ਫਿਰ ਨਿਆਣਾ ਕਰਦਾ ਹੁੰਦਾ ਨਾ। ਤੇ ਆਹ ਡਿਆ ਵਾ ਫਿਰਨ, ਲਾਗੇ ਨਹੀਂ ਜਾਣ ਡਿਆ। ਦਾਦਾ ਜੀ ਦੇ ਲਾਗੇ ਚੱਲ ਜਾ ਫਿਰ। ਚੱਲ ਭੁਜੀਆ ਲੱਲਾ। ਆਇਆ ਥੋੜਾ ਜਿਹਾ ਕੋਲ ਹੁਣ।
ਮੈਂ ਨਾ ਦੋ ਮਿੰਟ ਕਰਦਾ ਹੁੰਦਾ।
ਉਰੇ ਉਰੇ ਆ, ਇੱਧਰ ਆ।
ਆਹ ਵੇ ਗੱਡੀ ਲਿਆਂਦੀ ਉਹਨੇ।
ਚਾਕਲੇਟ।
ਫਤਿਹ ਦੇ ਚਾਚੂ ਨੇ ਲਿਆਂਦੀਆਂ ਫਤਿਹ ਲਈ ਕੈਂਡੀਆਂ, ਇੱਕ ਆਹ ਡੱਬਾ ਤੇ ਇੱਕ ਆਹ ਡੱਬਾ।
ਮੈਂ ਇਹਨੂੰ ਦੋ ਕੁ ਕੱਢ ਕੇ ਇੱਥੇ ਰੱਖਦਾ, ਇਹਨੇ ਹੁਣੇ ਹੀ ਕਹਿਣਾ ਮੈਂ ਆ ਖਾ ਲਾਂ।
ਹਾਂ।
ਢੋਟ ਅੱਜ ਨਾ ਰੱਖੀ, ਢੋਲ ਕੱਢ ਲਈ।
ਨਹੀਂ, ਮੈਂ ਲੁਕਾ ਕੇ ਹੀ ਰੱਖਦੀ ਆ ਤੇ ਪੈਕਟ ਬੰਦ ਵਾ ਉੱਤੋਂ ਤੇ।
ਹੂੰ।
ਉਹ ਅੰਦਰ ਗਿਆ, ਉਹਦੇ ਲਾਗੇ ਹੋਰ ਕੋਈ ਵੇਖਣ, ਮੈਂ ਦਬ ਦਬ ਕੱਢ ਕੇ ਰੱਖਦਾ।
ਚੱਲ ਜਾ।
ਗੱਡੀ ਤੇ ਖੜੇ ਪਿਆ ਮੈਨੂੰ ਗੱਡੀ ਤੇ।
ਗੱਡੀ ਦੇ ਖਹਿੜੇ ਪਿਆ ਵਾ ਤੇ ਕੱਲ ਦਾ ਕਹਿਣ ਡਿਆ ਚਾਚੂ ਨੇ ਗੱਡੀ ਲੈ ਕੇ ਆਉਣੀ ਗੱਡੀ।
ਆ ਦੋ ਰੱਖ ਦਿੰਨੀ ਇੱਥੇ ਆ, ਮੈਂ ਬਾਕੀ ਲੁਕਾਵਾਂ।
ਹੂੰ, ਕੀ ਆ?
ਆ ਹੁੰਦਾ।
ਹੋਏ, ਇਹ ਕੀ ਆ ਫਤਿਹ? ਕਿਸ਼ਮਿਸ਼ ਸੌਗੀ।
ਮੈਂ ਤੈਨੂੰ ਫੋਨ ਵੀ ਲਾਇਆ ਯਾਰ ਮਾਲ ਜਾ ਕੇ, ਤੂੰ ਚੁੱਕਿਆ ਨਹੀਂ ਫੋਨ।
ਗੋਲਡਨ ਕਿਸ਼ਮਿਸ਼। ਹੂੰ।
ਮਾਲ ਤੋਂ
ਆਵੇ ਹੁਣ ਉਨੀਆਂ ਕੁ ਗੁਜ਼ਾਰੇ ਕੁ ਜੋਗੀਆਂ ਕੱਢੀਆਂ। ਤੇ ਸਵੇਰ ਦਾ ਜਿਹੜਾ ਪ੍ਰਭਾਤ ਫੇਰੀ ਤੋਂ ਮੈਂ ਨਾਲ ਬਦਾਨਾ ਲੈ ਕੇ ਆਂਦਾ ਇਹਦੇ ਚ। ਅਸਲ 'ਚ ਨਾ ਮੈਂ ਪ੍ਰਭਾਤ ਫੇਰੀ ਤੇ ਗਿਆ ਤੇ ਕੱਲ ਮੰਗਦਾ ਸੀ ਤੇ ਪਾਪਾ ਕੀ ਲੈ ਕੇ ਆਂਦਾ ਮੇਰੇ ਲਈ? ਆਂਦਾ ਗੱਡੀ ਲਿਆ ਕੇ ਦੋ। ਵੱਡੇ ਨੂੰ ਆ ਕੋਈ ਵੀ ਚੀਜ਼ ਪਸੰਦ ਨਹੀਂ ਆਉਣ ਡਈ।
ਹਨਾ। ਤੇ ਓਏ ਚੁੱਕ ਚੁੱਕ ਕੇ ਮਾਰੀਆਂ ਉਧਰ ਨੂੰ ਇਹਨੇ ਪਹਿਲਾਂ, ਤੇ ਹੁਣ ਕੱਢ ਕੇ ਫੇਰ ਇੱਥੇ ਰੱਖ ਲਈਆਂ। ਆ ਭਾਂਡਿਆ ਤਲਾਈਆਂ, ਆਪਾਂ ਇਹ ਇੱਥੋਂ ਰਚੌਲੋਂ ਤਲਾਈਆਂ ਭਰਾਉਣ,
ਹੂੰ।
ਕਿਉਂਕਿ ਪ੍ਰੋਗਰਾਮ ਹੀਗਾ ਘਰ ਥੋੜ੍ਹਾ ਜਿਹਾ ਕਰਾਉਣਾ, ਉਹਦੇ ਕਰਕੇ। ਪ੍ਰੋਗਰਾਮ ਕੀ ਕਰਾਉਣਾ ਵਾ ਇਹ ਵੀ ਵਲੌਗ ਦੇ ਵਿੱਚ ਦੱਸਾਂਗੇ। ਤੇ ਇਹ ਭਰੀਆਂ ਜਾਣੀਆਂ ਤਲਾਈਆਂ। ਵੈਸੇ ਮੈਂ ਤੇ ਕਹਿੰਦਾ ਸੀ ਰੈਡੀਮੇਡ ਲੈ ਆਈਏ, ਸੁੱਖ ਕਹਿੰਦੀ ਵੀ ਨਹੀਂ
ਬਸ ਉਹ ਕਹਿੰਦੀ ਨਹੀਂ, ਆਪ ਭਰਾਉਣੀ ਆ।
ਭਰਾਉਣੀਆਂ ਵਾ।
ਆਪ ਭਰਾਉਣੀ ਅਮਰੇ ਲੈ ਕੇ ਤੇ ਸਾਰਾ ਕੁਝ ਰੂੰ ਲੈ ਕੇ ਮੈਂ ਆਪ ਭਰਾਉਣੀ।
ਹਾਂ, ਮੈਂ ਮੈਂ ਜ਼ਿੰਦਗੀ 'ਚ ਨਾ ਦੋ ਵਾਰ ਜੇ ਨਹੀਂ ਇੱਕੋ ਵਾਰੀ ਇੱਕੋ ਵਾਰੀ ਮੰਮੀ ਨਾਲ ਤਲਾਈਆਂ ਭਰਾਉਣ ਭਰਾਉਣ ਗਿਆ ਏ, ਦੂਜੀ ਵਾਰੀ ਹੁਣ ਆਇਆ।
ਦੂਜੀ ਵਾਰੀ ਘਰ ਦੀ ਆਪਣੀ ਆਇਆ,
ਹਾਂ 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 ਤੇ ਹੱਥੀਂ ਭਰਾਉਣ 'ਚ ਤੇ ਮੁੱਲ ਲਿਆਉਣ 'ਚ ਕੋਈ ਫਰਕ ਆ?
ਦੂਜੀ ਵਾਰੀ ਆਪਣੀ ਘਰ ਦੀ ਨਾਲ ਆ ਗਿਆ ਹਨਾ। ਆਹੋ, ਛੋਟੀ ਹੁੰਦੀ ਆ, ਇਹਦੇ ਵਿੱਚ ਛੋਟੀ ਕੀ ਪਤਾ।
ਪਾ ਫਰਕ ਹੁੰਦਾ ਵਾ ਹੱਥੀਂ ਭਰਾਉਣ 'ਚ ਤੇ ਮੁੱਲ ਲਿਆਉਣ 'ਚ?
वो रेडीमेड हो।
ਨਹੀਂ, ਰੈਡੀਮੇਡ ਤੇ ਹੁੰਦੇ ਆ, ਕੋਈ ਰੂੰ ਦਾ ਫਰਕ ਜਾਂ ਕੁਛ ਕੱਪੜੇ ਦਾ ਫਰਕ, ਛੋਟੀ ਵੱਡੀ ਦਾ।
हाँ, छोटी भी होता है, कपड़े भी हल्का रहता है, रूम भी हल्के रहता
ਠੀਕ ਆ।
ਹੂੰ।
है। पाँच सौ का मिल जाएगा वो।
ਤੇ ਆ ਜਿਹੜੇ ਆ ਗਲੀ ਗਲੀਚੇ ਕਹਿੰਦੇ ਇਹਨਾਂ ਨੂੰ, ਅਮਰੇ ਅਮਰੇ ਇਹ ਲਏ ਸੀ ਕਾਦੀਆਂ ਤੋਂ ਲਿਆਂਦੇ ਸੀ, ਕਾਦੀਆਂ ਤੋਂ ਲਿਆ ਕੇ ਤੇ ਚੱਲ ਹੁਣ।
ਅਮਰੇ। ਕਾਦੀਆਂ ਤੋਂ। ਇਹ ਕਾਦੀਆਂ ਤੋਂ ਲਿਆਂਦੇ ਆ। ਭਰਾ ਲਈਏ ਮੈਂ ਕਿਹਾ ਤਲਾਈਆਂ।
ਹਾਂ, ਸਿਆਲ ਦੇ ਵਿੱਚ ਤੁਹਾਨੂੰ ਪਤਾ ਹੀ ਆ, ਸਿੰਗਲ ਮੰਜੇ ਤੇ ਜਾਂ ਸਿੰਗਲ ਜਗ੍ਹਾ ਤੇ ਵਿਛਾਉਣ ਲਈ ਹਨਾ ਤਲਾਈਆਂ ਚਾਹੀਦੀਆਂ।
ਲੋੜ ਪੈਂਦੀ ਸ਼ੌਲ ਨੂੰ ਤਲਾਈਆਂ ਨਾਲੇ, ਪਰ ਜਿਹੜਾ ਪ੍ਰੋਗਰਾਮ ਚਾਹੀ ਕਰਨਾ ਸੀ ਉਹਦੇ ਵਾਸਤੇ ਸੁੱਚੀਆਂ ਹੀ ਤਲਾਈਆਂ ਚਾਹੀਦੀਆਂ ਸੀ, ਤਾਂ ਕਰਕੇ ਮੈਂ ਕਿਹਾ ਨਵੀਆਂ ਭਰਾ ਲਈਏ ਹਨਾ।
ਹਾਂ ਹਾਂ, ਚਲੋ
ਹਾਂ, ਠੰਡ ਵੀ ਬਹੁਤ ਜੇ ਪਰ ਅੱਜ।
ਠੰਡ ਤੇ ਹੈਗੀ ਆ।
ਠੰਡ ਕਹਿੰਦੀ ਆ ਵੀ ਉਹ ਕੀ ਬਣ ਬਣ ਜਾਣ ਡਿਆ ਮੋਟਰਸਾਈਕਲਾਂ ਤੇ ਤੇ ਆਤੀ ਹੋਈ ਪਈ ਆ।
ਹਾਂ, ਮੇਰਾ ਵੀ ਵਿਖਾਲ ਦੇ ਮੈਂ ਕੀ ਬਣਿਆ ਵਾ।
ਇਹਨਾਂ ਦਿਨਾਂ 'ਚ ਤੇ ਤੁਸੀਂ ਕੀ ਬਣੇ ਜੇ?
ਆਹ ਵੇਖੋ, ਮਫਲਰ ਮੁਫਲਰ ਲੈ ਕੇ ਤੇ ਗਲਵਜ਼ ਵੀ ਲੈ ਕੇ ਨਾਲ ਤੇ ਰੱਖੇ ਆ, ਤੇ ਤਿੰਨ ਤਿੰਨ ਕੱਪੜੇ, ਚਾਰ ਚਾਰ ਕੱਪੜੇ ਪਾਏ ਆ।
ਹੂੰ। ਹੂੰ।
ਹਾਂ, ਠੰਡ ਬਹੁਤ ਹੀ ਜ਼ਿਆਦੀ ਆ। ਮੌਸਮ ਤੇ ਤਕਰੀਬਨ ਅੱਜ ਮੇਰੇ ਹਿਸਾਬ ਨਾਲ ਪੰਜਵਾਂ ਛੇਵਾਂ ਦਿਨ ਆ ਤੇ ਸੂਰਜ ਹੀ ਨਹੀਂ ਚੜ੍ਹਿਆ।
ਧੁੱਪ ਨਹੀਂ ਚੜੀ, ਵੱਧਦੀ ਹੋਈ ਆ।
ਹੂੰ
ਹਾਂ।
ਚਲੋ ਜੀ, ਓਕੇ ਫਿਰ ਠੀਕ ਆ, ਭਰਾ ਲਈਆਂ ਹੁਣ ਤਲਾਈਆਂ ਆਪਾਂ। ਆਹ ਵੇਖ ਲਓ, ਆਹ ਭਰਾਈਆਂ ਤਲਾਈਆਂ ਤੇ ਚੁੱਕ ਲਈਆਂ ਹੁਣ,
ਚੁੱਕ ਲਈ ਆ। ਤੇ ਮੇਰਾ ਤੇ ਜੀ ਕਰਨ ਡਿਆ ਵੀ ਉਹਨਾਂ ਨੂੰ ਖੋਲ ਕੇ ਨਾ ਤੇ ਆਲੇ ਦੁਆਲੇ ਬੁੱਕਲ ਮਾਰ ਕੇ ਤੇ ਬਹਿ ਜਾ ਪਿੱਛੇ। ਕਿ ਨਹੀਂ, ਠੰਡ ਬਹੁਤ, ਪਿੱਛੇ ਜੀ ਕਰਨ ਡਿਆ ਬੁੱਕਲ ਮਾਰ ਕੇ ਤੇ ਬਹਿ ਜਾ।
ਕਿਉਂਕਿ ਠੰਡ ਹੀ ਬੜੀ ਆ ਹਨਾ। ਹਾਂ,
ਹਾਂ।
ਪਿੰਡ ਕਮੇਟੀ ਦੀ ਬੋਲੀ ਤੇ
ਸਾਡਾ ਨਾ।
ਆ ਬੀਬੀਆਂ ਬੈਠ।
ਸਾਰੇ ਜਾਣੇ ਬੀਬੀਆਂ ਬੈਠੀਆਂ ਵਾ ਤੇ ਰਾਜਾ ਚੁੱਕਣ ਲੱਗਾ ਕਮੇਟੀ। ਬੜਾ ਫਾਹ ਪਿਆ ਵਾ ਪਰਚੀਆਂ ਤੇ, ਕੰਮ ਚੱਲ ਗਿਆ ਵਾ। ਲਓ ਜੀ, ਖੋਲ ਦੇ।
ਮੈਂ ਖੋਲਦਾ।
ਵਾਹਿਗੁਰੂ ਸਤਿਨਾਮ ਸਤਿਨਾਮ ਵਾਹਿਗੁਰੂ।
ਖੋਲ ਕੇ ਦੱਸੀ ਜਾ ਮੈਨੂੰ।
ਇਹ ਇਹ ਸਾਰੀਆਂ ਬੋਲੀਆਂ ਇੱਕ ਵਾਰੀ ਆਂਟੀ ਨੇ ਕਰਵਾ ਦੇਣੀਆਂ ਵਾ। ਇਹ ਆ ਗਈ ਜੀ ਹਰਜੀਤ,
ਹਰਜੀਤ।
ਆਓ ਹੀ ਬੈਠੀ ਆਂਟੀ ਪੱਚੀ ਸੌ ਤੇ।
ਹਰਜੀਤ ਆਂਟੀ ਦੀ ਇੱਕ ਆ ਗਈ।
ਪੰਜੀ ਸੌ ਤੇ ਗਈ।
ਆਂਟੀ ਦੀ ਹਰਜੀਤ ਦੀ ਰੱਖ ਦੇ ਸਾਈਡ ਤੇ ਪਰਚੀ।
ਇਹ ਕੱਢ ਲਈ।
ਹਾਂ, ਹੁਣ ਚੁੱਕ, ਇੱਕ ਮਿੰਟ ਰੁਕ ਜਾ ਫੇਰ।
ਫੇਰ ਕਰਨੀ।
ਲੈ ਮੈਂ ਫਟਾਫਟ ਇੱਕ ਪਰਚੀ ਤੇ ਲਿਖ ਲਵਾਂ ਨਾ, ਬਾਅਦ ਚ ਕਰ ਲਿਓ।
ਆਹੋ, ਲਓ ਚੁੱਕ
ਉਹਨੂੰ ਵੀ
ਨਹੀਂ ਦਿਆ ਪੈਨ।
ਦੇ, ਲੈ ਰਾਜੇ ਚੁੱਕ।
ਪੈਨ ਇੱਕ ਚਿੱਟਾ ਰਾਜਾ ਉਹਨੂੰ ਪੁੱਛ।
ਚੁੱਕ ਲਾ।
ਹੂੰ,
ਨਹੀਂ
ਆਪਣੇ ਆਪਣੇ ਚੇਤੇ ਰੱਖ ਲਿਓ ਪੱਚੀ ਸੌ।
ਆ ਹੈਗੀ ਦੂਜੀ ਪਰਚੀ। ਇਹ ਬੋਲੀ ਦੀ ਕਮੇਟੀ, ਪਰ ਹੁਣ ਸੱਤ ਜਾਣੇ ਕਹਿੰਦੇ ਆ ਵੀ ਆਪਾਂ ਬੋਲੀ ਨਹੀਂ ਦੇਣੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਵੀ ਇਹਨਾਂ ਦੀ।
ਲਓ ਜੀ, ਦੋਵੇਂ
ਦੋਨੇ ਹੀ
ਇਹ ਤਾਰ ਤਾਰ ਕੱਢੀ ਜਾਂਦਾ।
ਦੋਵੇਂ ਲਗਾਤਾਰ
ਦੋ ਹਜ਼ਾਰ ਪੱਚੀ ਸੌ ਤੇ ਦੋ ਹਜ਼ਾਰ ਚ ਆ ਗਈਆਂ ਤੁਹਾਡੀਆਂ।
ਆਓਗੇ ਤੁਹਾਨੂੰ ਸਾਹਮਣੇ ਨਿਕਲ ਦਈਆਂ ਹੈ।
ਆ ਤੁਹਾਡੇ ਸਾਹਮਣੇ ਆ, ਵੇਖ ਲਓ।
ਨਹੀਂ ਨਹੀਂ, ਕੋਈ ਨਹੀਂ।
ਤੁਹਾਡੀ ਪੱਚੀ ਸੌ ਪਹਿਲਾਂ ਗਈ, ਦੂਜੀ ਦੋ ਹਜ਼ਾਰ ਤੇ ਦੋਨੇ ਤੁਹਾਡੀ।
ਚੁੱਕ ਫੇਰ,
ਦੂਜੀ ਦੋ ਹਜ਼ਾਰ।
ਆ ਚੁੱਕ ਲਈ
ਥੋੜਾ ਜਿਹਾ ਇੱਧਰ ਕੰਮ ਕਰਦੀ, ਇੱਧਰ ਨੂੰ ਲਿਖਿਆ ਹੋਰ।
ਤੀਜੀ
ਨਹੀਂ, ਦਸ ਤੇ ਨਹੀਂ ਲਿਖਦੀ, ਲਿਖ ਦੇ।
ਮੈਣਾ।
ਮੰਨਾ ਉਹਨਾਂ ਦੀ ਕਿੰਨੇ ਦੇ? ਪੰਦਰਾਂ ਸੌ ਤੇ। ਹਾਂ, ਪੰਦਰਾਂ ਸੌ ਆਈ ਹੁਣ।
ਮੰਨਾ।
ਮੰਨਾ।
ਲੈ ਮੇਰੇ ਉੱਪਰ ਪੰਦਰਾਂ ਸੌ ਲਿਖਦਾ ਮੇਰੇ ਕੋਲ।
ਲੈ ਨੀ, ਆਹ ਸਾਰਿਆਂ ਤੇ ਲਿਖੀ ਜਾ।
ਫੜਾਈ ਫੜਾਈ ਫੜਾਈ।
ਹਾਂ,
ਨਹੀਂ, ਆ ਕਾਪੀ ਤੇ ਵੀ ਦੇਖ ਜਿਹਦੀ ਜਿਹਦੀ।
ਉਹ ਵੀ ਲਿਖੀ ਜਾਣੀ ਆ।
ਬਾਅਦ ਚ ਕਰ ਲੈਂਦੇ ਤੁਹਾਡੀ ਦੋ ਹਜ਼ਾਰ ਪੱਚੀ ਸੌ।
ਆ ਗਈ ਜੀ ਹੁਣ। ਹਾਂ,
ਇਹ ਪੰਦਰਾਂ ਸੌ ਵਾਲੀ ਹੋਈ।
ਨਹੀਂ, ਇਹ ਹਜ਼ਾਰ ਵਾਲੀ, ਹਜ਼ਾਰ ਵਾਲੀ।
ਇਹ ਹਜ਼ਾਰ ਵਾਲੀ ਰਹਿ ਗਈ।
ਇਹ ਆ ਗਈ ਬੋਲੀ
ਇਹ ਤੇ ਹੋ ਗਈ ਫਿਰ।
ਵਧਾਈਆਂ ਵਾਲੀ। ਇਹ ਛੱਡ ਦੇ ਸਾਈਡ ਤੇ,
ਵਧਾਈਆਂ
ਕੱਢ
ਇਹਨੂੰ ਛੱਡੋ ਹੁਣ,
ਇਹ ਛੱਡ ਦੇ
ਦੇ ਤਿੰਨ ਇਹ ਤਿੰਨ
ਹੁਣ ਪਾਓ, ਹੁਣ ਪਾਓ।
ਸਾਈਡ ਤੇ, ਹੁਣ ਸੁੱਟ।
ਮੈਂ ਅੱਗੇ ਨਹੀਂ, ਪਰਚੀਆਂ ਜ਼ਿਆਦਾ ਵਾ ਤੇ ਪੰਦਰਾਂ ਦੇ ਵੀ ਆ ਗਏ ਆ।
ਹਾਂ, ਉਹ ਇੱਕ ਇਹ, ਹਾਂ, ਇੱਕ ਪਰਚੀ ਖਾਲੀ।
ਇੱਕ ਪਰਚੀ ਖਾਲੀ ਵੀ ਦਿੱਤੀ ਸੀ ਮੈਂ ਤੁਹਾਨੂੰ
ਇਹ ਚਲੋ ਜੀ, ਆ ਆ ਗਈ
ਉਹ ਹੀ ਹੈ।
ਖਾਲੀ ਵਾਲੀ।
ਹੂੰ।
ਜਾਣ ਕੇ।
ਇਹ ਮੈਂ ਅੱਗੇ ਨਹੀਂ,
ਆ ਭਾਜੀ ਪਤਾ ਨੀ ਕਿੱਧਰ ਕਬੱਡੀ ਵੱਲ ਸੋਚ ਗਈ ਸੀ ਘਰੇ।
ਤੇ ਤੁਸੀਂ ਖਾਲੀ ਕਿਉਂ ਦਿੱਤੀ
ਮੈਂ ਆਖਾਂ
ਮੈਂ ਵੈਸੇ ਤੁਹਾਡੇ ਅੱਗੇ ਕੱਟੀ ਕੇ ਏਦਾਂ ਕਹਿਣ ਲੱਗ
ਪਰਚੀ? ਲੈ ਮੈਂ ਕਿਹਾ ਕਿ ਦੇਤੀ ਵੀ ਇੱਕ ਪਰਚੀ ਖਾਲੀ ਰੱਖ ਲਓ ਵਿੱਚ।
ਇਹ ਕੋਈ ਕਰਮਾਂ ਵਾਲੀ ਹੈ ਜਿਹੜੀ ਦੋ ਵਾਰੀ ਟਲ ਗਈ।
ਆਹ ਪੰਦਰਾਂ ਸੌ ਨੂੰ ਹੁਣ ਆਉਣੀ ਆ। ਪੰਦਰਾਂ ਸੌ ਅੱਗੇ ਹੋ ਗਈ ਆ।
ਪੰਦਰਾਂ ਸੌ ਹੋ ਗਈ ਆ।
ਆਹੋ, ਤੇ ਹੁਣ ਆ ਪੰਜ ਸੌ ਤੇ ਹਜ਼ਾਰ ਪੂਰੇ ਪੂਰੇ ਆ ਗਏ।
ਇਹ ਹਜ਼ਾਰ
ਹਾਂ, ਸਾਬ ਤੇ ਆਂਟੀ
ਸਾਹਿਬ।
ਆ ਹਜ਼ਾਰ ਤੇ ਚੱਲ ਗਈ ਆ।
ਹੁਣਾਂ ਦੀ ਨਿਕਲ ਗਈ ਹਜ਼ਾਰ ਤੇ, ਹੁਣ ਦੋ ਰਹਿ ਗਈਆਂ ਤੇ ਦੋਵੇਂ ਭਾਬੀ ਦੀਆਂ ਵਾ।
ਲਿਆਓ ਲੈ ਹਜ਼ਾਰ ਲੈ ਲਓ।
ਇਹ ਦੋਨੋਂ ਮੇਰੀਆਂ ਪਝੱਤਰ ਵਾਲੀਆਂ।
ਹਾਂ, ਦੋਵੇਂ ਭਾਬੀ ਦੀਆਂ।
ਪੰਜ ਪੰਜ ਸੌ।
ਤੇ ਤੁਹਾਡੇ ਨੂੰ ਪਤਾ ਲੱਗ ਹੀ ਗਿਆ ਹੋਣਾ ਪੰਜ ਸੌ ਪੰਜ ਸੌ।
ਹੂੰ,
ਇਹ ਦੋਨੋਂ ਮੇਰੀਆਂ।
ਚਲੋ ਜੀ, ਇਹ ਦੋਵੇਂ ਹੈਗੀਆਂ ਭਾਬੀ ਹੁਣਾਂ ਦੀਆਂ।
ਇਹਨਾਂ ਦੀ।
ਹਾਂ,
ਯਾਰ ਇਹ ਕਿਹੜੇ ਹਿਸਾਬ ਨਾਲ ਦਿੱਤੀਆਂ ਫਿਰ ਤੁਸੀਂ? ਪੰਜ ਸੌ ਇੱਕ ਤੇ ਦੂਜੀ ਦਾ ਵੀ ਪੰਜ ਸੌ ਹੈ।
ਨਹੀਂ ਨਹੀਂ, ਦੂਜੀ ਪੂਰੀ।
ਨਹੀਂ, ਦੂਜੀ ਪੂਰੀ
ਪੂਰੀ ਇੱਕ ਨਾ ਇੱਕ ਪੂਰੀ, ਇੱਕ
ਦੂਜੀ ਪੂਰੀ ਲਾਸਟ ਵਾਲੀ।
ਐ ਤੈਨੂੰ ਪੂਰੀ
ਪੰਜ ਸੌ, ਇੱਕ ਪੰਜ ਸੌ ਤੇ ਇੱਕ ਪੂਰੀ।
ਇੱਕ ਪੰਜ ਸੌ ਆ ਗਈ, ਇੱਕ ਪੂਰੀ।
ਇੱਕ ਪੂਰੀ ਆਉਣੀ ਨਾ, ਉਹਨੂੰ ਨੀ ਨਾ ਘਾਟਾ ਪਾਈਦਾ।
ਇੱਕ ਪੂਰੀ ਹੋਣੀ ਲਾਸਟ ਤੇ ਮੈਨੂੰ ਇੱਕ ਪੰਜ ਸੌ।
ਜਿਹੜੇ ਕਹਿੰਦੇ ਆ ਨਾ ਫਤਿਹਵੀਰ ਸਿੰਘ ਬੜਾ ਸੋਹਣਾ ਬੱਚਾ ਹੈ ਨਹੀਂ, ਇਹਨੂੰ ਮਾਸਾ ਨਾ ਇਹ ਹੁਣ ਨਾ ਹੱਥਾਂ ਚੋਂ ਨਿਕਲਦਾ ਜਾਂਦਾ ਵਾ, ਵਿਗੜ ਗਿਆ ਵਾ, ਕਿਉਂਕਿ ਇਹ ਸਵੇਰ ਦਾ ਹੀ ਬਸ ਟੌਫੀਆਂ ਨੂੰ ਹੀ ਕਰੀ ਜਾਂਦਾ, ਮੈਨੂੰ ਟੌਫੀਆਂ ਹੀ ਦੇਈ ਜਾਓ, ਟੌਫੀਆਂ ਹੀ ਦੇਈ ਜਾਓ।
ਵਿਗੜ ਗਿਆ।
ਹੁਣ ਵੀ ਹੁਣ ਵੀ ਕਿੰਨੀਆਂ ਹੀ ਸਵੇਰ ਦੀਆਂ ਖਾ ਲੀਆਂ ਤੇ ਹੁਣ ਵੀ ਟੌਫੀਆਂ ਫੇਰ, ਤੇ ਦੰਦ ਦੇ ਮੂੰਹ 'ਚ ਇੱਕ ਨਹੀਂ ਰਹਿਣਾ ਜਿੱਦਾਂ ਟੌਫੀਆਂ ਖਾਈ ਜਾਣ ਡਿਆ ਵਾ।
ਨਾ ਪੁੱਤ, ਇੰਨੀਆਂ ਕੈਂਡੀਆਂ ਨਹੀਂ ਖਾਈ।
ਕੀ ਖਾਣਾ?
ਨਹੀਂ ਹੈਗੀ ਕੈਂਦੀ ਵਾਲੀ ਨਹੀਂ ਹੈਗੀ ਆ। ਮੈਂ ਬਣਾਉਣ ਲੱਗੀ ਆ ਚਿੱਟੇ ਚਨਿਆਂ ਦੀ ਸਬਜ਼ੀ।
ਅੱਛਾ, ਤਾਂ ਹੀ ਸਮੈਲ, ਤੜਕੇ ਦੀ ਸਮੈਲ ਬਹੁਤ ਵਧੀਆ ਆਉਣ ਡਈ ਪਰ।
ਹਾਂ, ਖਾਣੀ ਹੈ? ਤੜਕਾ ਵੇਖੋ ਕਿੱਡਾ ਸੋਹਣਾ, ਵੇਖਿਓ, ਵੇਖ ਲੱਗਾ ਕੇ ਵੇਖਿਓ ਸਹੀ ਆ ਵੀ ਕਿੰਨਾ ਸੋਹਣਾ ਹਨਾ।
ਹੂੰ।
ਅੱਜ ਆਇਆ ਮੇਰਾ ਦੇਰ ਤੇ ਮੈਂ ਕਿਹਾ ਚਿੱਟੇ ਚਨਿਆਂ ਦੀ ਸਬਜ਼ੀ ਬਣਾਵਾਂ। ਠੀਕ ਹੈ।
ਹਾਂ ਹਾਂ।
ਕੀ ਹੋਇਆ ਤੁਹਾਨੂੰ? ਗਵਾਚੇ ਜੇ ਜੇ ਤੁਸੀਂ?
ਗਵਾਚਾਂ ਕਿੱਥੇ?
ਹਾਂ ਹਾਂ, ਆਂਦੇ ਧਿਆਨ ਤੁਹਾਡਾ ਕਿਸੇ ਹੋਰ ਪਾਸੇ ਲੱਗਾ ਵਾ।
ਨਹੀਂ, ਛੇ ਵੱਜ ਗਏ, ਅਸਲ 'ਚ ਬਲੌਗ ਪਬਲਿਕ ਕਰਨ ਵਾਲਾ ਵਾ।
ਹਾਂ। ਹੋ, ਧਿਆਨ ਇੱਧਰ ਨਹੀਂ ਤੇ ਉੱਧਰ ਲੱਗਾ।
ਚੇਤਾ ਨਹੀਂ ਮੈਨੂੰ। ਅਸਲ 'ਚ ਆ ਗਿਆ ਜੱਗੇ ਭਲਵਾਨ ਦਾ ਫੋਨ, ਮੇਰੇ ਵੱਡੇ ਭਰਾ ਵਾਂਗੂ ਲਾ ਲਓ ਕਹਿ ਲਈਏ ਤੇ ਹੈ, ਮਤਲਬ ਵਾਂਗੂ ਨਹੀਂ, ਮੈਂ ਕਹਿਣ ਲੱਗਾ ਸੀ ਪਿਓ ਵਾਂਗੂ ਲਾ ਲਓ ਜਾਂ ਵੱਡੇ ਭਰਾ ਵਾਂਗੂ ਲਾ ਲਓ, ਪੂਰਾ ਪਿਆਰ ਹੈ ਜੱਗੇ ਭਲਵਾਨ ਨਾਲ ਉਹਦਾ ਕੈਨੇਡਾ ਤੋਂ।
ਵਾਂਗੂ ਨਹੀਂ ਹੈ ਹੀ ਆ। ਹੈਗਾ ਵੱਡਾ ਭਰਾ। ਹਾਂ
ਤੇ ਭਲਵਾਨ ਦਾ ਆ ਗਿਆ ਫੋਨ ਤੇ ਪੰਦਰਾਂ ਵੀਹ ਮਿੰਟ ਭਲਵਾਨ ਨਾਲ ਲੱਗ ਗਏ।
ਹਾਂ, ਪਾਣੀ ਦੇ ਦੇ ਕਿਰਨ। ਹਾਂ, ਭਰਾ ਵੱਡਾ ਪਿਓ ਜਿੱਦਾਂ ਮਰਜ਼ੀ ਚਲੋ, ਬਹੁਤ ਵਧੀਆ ਇਨਸਾਨ ਹੈ।
ਤੇ ਬਹੁਤ ਜ਼ਿਆਦਾ ਸਪੋਰਟ ਤੇ ਜੱਗੇ ਭਲਵਾਨ ਦੀ, ਭਰਾ ਹੀ ਵੱਡਾ,
ਹਾਂ ਹਾਂ
ਤੇ ਤਾਂ ਕਰਕੇ ਲੱਗ ਗਿਆ ਟਾਈਮ।
ਹਾਂ, ਨਹੀਂ ਤੇ ਹੁਣ ਸਾਬੀ ਨੇ ਵਲੌਗ ਕੱਲ ਨੂੰ ਪਬਲਿਕ ਕਰ ਦੇਣਾ ਤੇ ਬਸ ਮੇਰੀ ਸਬਜ਼ੀ ਬਣ ਗਈ।
ਤੇ ਹਾਂ, ਤੇ ਵਿੱਚ ਕੀ ਪਾਤਾ ਵਾ ਇਹਦੇ?
ਉਹ ਆਲੂ ਹੀ ਬਾਲੇ ਨਾਲ ਫੀਹ ਕੇ ਮੈਸ਼ ਕਰਕੇ ਪਾਤੇ ਨਾ, ਸੰਘਣੀ ਹੋ ਜੂਗੀ ਸਬਜ਼ੀ ਥੋੜੀ।
ਅੱਛਾ, ਮੈਸ਼ ਕਰਕੇ ਪਾਤੇ, ਠੀਕ ਆ। ਓਕੇ, ਸਹੀ ਆ।
ਹਾਂ, ਆਲੂ ਐ ਕਰਦੇ ਨਾ ਮੈਸ਼, ਨਾਲੇ ਆਹ ਵੇਖੋ ਕਿੰਨੇ ਵਧੀਆ ਹੋ ਗਿਆ ਮਸਾਲਾ, ਨਾਲ ਥੋੜੀ ਸੰਘਣੀ ਜਿਹੀ ਹੋ ਜੂਗੀ ਸਬਜ਼ੀ ਐ।
ਹਾਂ, ਚਲ ਠੀਕ ਆ, ਓਕੇ।
ਠੀਕ ਹੈ। ਕੀ ਓਕੇ?
ਠੀਕ ਆ, ਸਹੀ ਆ।
ਹੂੰ, ਲਾ ਲਾ ਨਾਲ ਹੀ ਹੁਣ ਫੁਲਕੇ ਬਸ।
ਲਾ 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 ਲਾ, ਰੋਟੀਆਂ ਵੀ ਨਾਲ ਹੀ ਪਕਾ ਲਾ ਫਿਰ। ਠੀਕ ਆ, ਓਕੇ।
ਹਾਂ।